ਮੈਂ ਇੱਕ ਮਹਾਂਪੁਰਸ਼ ਇਹ ਕੋਟ ਈਸੇ ਖਾਂ ਦੇ ਕੋਲੇ ਹੋਇਆ, ਬਾਬਾ ਸੁੰਦਰ ਦਾਸ ਜੀ, ਉਦਾਸੀਨ ਡੇਰਾ ਬਾਬਾ ਸ਼੍ਰੀ ਚੰਦ ਸਾਹਿਬ ਨੂੰ ਮੰਨਦੇ ਆ। ਸਾਧ ਸੰਗਤ ਬੜਾ ਤਪ ਕੀਤਾ ਉਹਨਾਂ ਮਹਾਂਪੁਰਸ਼ਾਂ ਨੇ ਬਹੁਤ। ਆ ਆ ਹੁਣੇ ਹੀ ਥੋੜਾ ਜਿਹਾ ਚਿਰ ਹੋਇਆ ਉਹ ਚੜ੍ਹਾਈ ਕੀਤੇ, ਮੈਂ ਖੁਦ ਉਹਨਾਂ ਦੇ ਦਰਸ਼ਨ ਕੀਤੇ ਆ, ਸੇਵਾ ਵੀ ਕੀਤੀ ਹੈ। ਸਾਨੂੰ ਉਧਰਲੇ ਇਲਾਕੇ 'ਚ ਮਿਲਦੇ ਹੁੰਦੇ ਸੀ। ਉਹ ਮੈਨੂੰ ਗੁਰਮੁਖ ਪਿਆਰਾ ਦੱਸੇ, ਇੱਕ ਦਿਨ ਮਿਲਿਆ ਉਹਨਾਂ ਦਾ ਸੇਵਾਦਾਰ, ਇਸ ਖੇਡ ਨੂੰ ਪਚਾ ਲੈਣਾ ਕਿੰਨਾ ਕੁ ਔਖਾ। ਉਹ ਕਹਿੰਦਾ ਮਹਾਂਪੁਰਸ਼ ਨਾ ਸਾਰਾ ਜੀਵਨ ਆਪਣਾ ਸਾਦੇ ਕਮਰੇ 'ਚ ਰਹਿ ਕੇ ਗੁਜ਼ਾਰਿਆ ਇਹਨਾਂ ਨੇ, ਸਾਦੇ ਕਮਰੇ 'ਚ। ਕਹਿੰਦੇ ਇੱਕ ਦਿਨ ਇੱਕ ਜ਼ਿਮੀਂਦਾਰ ਆਇਆ ਸੇਵਾ ਕਰਨ ਵਾਲਾ, ਉਹਦੇ ਮਨ ਦੇ ਵਿੱਚ ਖੁਆਇਸ਼ ਆਈ ਕਿ ਮਿਸਤਰੀ ਨੂੰ ਸੱਦ ਲਿਆਂਦਾ ਕਿ ਇਉਂ ਦੱਸ, ਮਹਾਂਪੁਰਸ਼ਾਂ ਦੇ ਕਮਰੇ ਦੇ ਅੱਗੇ ਸ਼ੈੱਡ ਪਾਉਣਾ ਛੋਟਾ ਜਿਹਾ, ਧੁੱਪ ਬਹੁਤ ਅੰਦਰ ਜਾਂਦੀ ਹੈ ਗਰਮੀ 'ਚ, ਠੰਡ 'ਚ ਧੁੰਦ ਅੰਦਰ ਚਲੀ ਜਾਂਦੀ ਹੈ, ਇਹ ਉਵੇਂ ਹੀ ਬੈਠੇ ਰਹਿੰਦੇ ਆ। ਕਹਿੰਦਾ ਸਾਰਾ ਐਸਟੀਮੇਟ ਲਵਾ ਕੇ ਉਹਨੇ ਦੱਸਿਆ ਕਿ ਪੰਜਾਹ ਹਜ਼ਾਰ ਲੱਗੂ। ਕਹਿੰਦੇ ਪੰਜਾਹ ਹਜ਼ਾਰ ਲਿਆ ਕੇ ਨਾ ਮਹਾਂਪੁਰਸ਼ਾਂ ਨੂੰ ਫੜਾਤਾ। ਇਹ ਕਾਹਦੇ ਵਾਸਤੇ ਹੈ? ਕਹਿੰਦੇ ਮਹਾਂਪੁਰਸ਼ੋ ਤੁਹਾਡੇ ਕਮਰੇ ਦੇ ਅੱਗੇ ਸ਼ੈੱਡ ਪਾਉਣਾ। ਕਹਿੰਦੇ ਕਾਹਤੇ ਆਇਆ? ਕਹਿੰਦੇ ਗੱਡੀ ਤੇ ਆਇਆ। ਕਹਿੰਦੇ ਆਪਣਾ ਉਹ ਪਰਨਾ ਚੱਕਿਆ, ਆਪਣਾ ਆਸਾ ਸੋਟਾ ਚੱਕਿਆ, ਹੱਥ 'ਚ ਫੜ ਲਿਆ। ਕਹਿੰਦੇ ਚੱਲ ਖੋਲ ਗੱਡੀ ਦੀ ਬਾਰੀ, ਕਿੱਥੇ ਜਾਣਾ? ਕਹਿੰਦੇ ਗੁਰੂ ਰਾਮਦਾਸ ਦੇ ਚਰਨਾਂ 'ਚ ਜਾਣਾ ਅੰਮ੍ਰਿਤਸਰ, ਉੱਥੇ ਲੈ ਚੱਲ। ਸਾਧ ਸੰਗਤ ਉੱਥੇ ਆ ਗਏ। ਕਹਿੰਦੇ ਉਹ ਪੰਜਾਹ ਹਜ਼ਾਰ ਰੁਪਈਆ ਕੱਢਿਆ, ਕੱਢ ਕੇ ਗੁਰੂ ਰਾਮਦਾਸ ਦੇ ਚਰਨਾਂ ਤੇ ਮੱਥਾ ਟੇਕਤਾ, ਮੱਥਾ ਟੇਕਤਾ ਉੱਥੇ। ਉਹ ਕਹਿੰਦਾ ਮੇਰੇ ਤੋਂ ਰਿਹਾ ਨਾ ਗਿਆ, ਮੈਂ ਬਾਹਰ ਆ ਕੇ ਪੁੱਛਿਆ, ਬਾਬਾ ਜੀ ਅਸੀਂ ਤਾਂ ਸ਼ੈੱਡ ਪਾਉਣਾ ਸੀ, ਇਹ ਭਾਵਨਾ ਸੀ ਸਾਡੀ ਤੁਹਾਡੇ ਕਮਰੇ ਦੇ ਅੱਗੇ, ਤੇ ਤੁਸੀਂ ਆ ਸਾਰਾ ਪੰਜਾਹ ਹਜ਼ਾਰ ਰੁਪਈਆ ਗੁਰੂ ਰਾਮਦਾਸ ਦੇ ਘਰੇ ਮੱਥਾ ਟੇਕਤਾ। ਕਹਿੰਦੇ ਮੇਰੇ ਮਨ 'ਚ ਇੱਕ ਖਿਆਲ ਆ ਗਿਆ ਕਿ ਮਹਾਰਾਜ ਇੱਥੇ ਕੀ ਘਾਟ ਹੈ, ਇੱਥੇ ਤਾਂ ਪਹਿਲਾਂ ਹੀ ਬਥੇਰਾ ਇਹਨਾਂ ਕੋਲੇ, ਤੁਸੀਂ ਇਹ ਪੰਜਾਹ ਹਜ਼ਾਰ ਮੱਥਾ ਟੇਕਤਾ। ਕਹਿੰਦੇ ਉਹਨਾਂ ਦਾ ਜਵਾਬ ਪਤਾ ਕੀ ਸੀ? ਕਹਿੰਦੇ ਪੁਰਖਾਂ ਇਉਂ ਦੱਸ ਕਿ ਆਪਣੇ ਧਰਮਕੋਟ 'ਚ ਕੋਟ ਈਸੇ ਖਾਂ 'ਚ ਕਿੰਨੀਆਂ ਕੁ ਬੈਂਕਾਂ ਹੈ, ਕਿੰਨਾ ਕੁ ਪੈਸਾ ਪਿਆ ਉੱਥੇ? ਕਹਿੰਦਾ ਜੀ ਲੱਖਾਂ ਕਰੋੜਾਂ ਅਰਬਾਂ ਖਰਬਾਂ ਪਿਆ। ਕਹਿੰਦੇ ਤੇਰਾ ਖਾਤਾ ਕਿਹੜੀ ਬੈਂਕ 'ਚ ਹੈ? ਕਹਿੰਦਾ ਜੀ ਮੇਰਾ ਖਾਤਾ ਪੰਜਾਬ ਨੈਸ਼ਨਲ ਬੈਂਕ 'ਚ ਹੈ। ਕਹਿੰਦੇ ਫਿਰ ਤਾਂ ਤੂੰ ਆਪਦੇ ਖਾਤੇ 'ਚੋਂ ਹੀ ਕਢਾ ਸਕਦਾ, ਕਿਸ ਭਲਾ ਲੱਖਾਂ ਕਰੋੜਾਂ ਪਿਆ ਹੋਵੇ, ਕਹਿੰਦੇ ਕਿਸੇ ਦੇ ਖਾਤੇ 'ਚੋਂ ਤਾਂ ਨਹੀਂ ਕਢਾ ਸਕਦਾ। ਕਹਿੰਦੇ ਜੀ ਨਹੀਂ। ਕਹਿੰਦੇ ਲੈ ਫਿਰ ਇਉਂ ਕਰ, ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਆ ਤੇਰਾ ਖਾਤਾ ਗੁਰੂ ਰਾਮਦਾਸ ਦੇ ਘਰ ਖੋਲਤਾ। ਕਹਿੰਦੇ ਅਸੀਂ ਤੇਰਾ ਖਾਤਾ ਗੁਰੂ ਰਾਮਦਾਸ ਮਹਾਰਾਜ ਦੇ ਘਰੇ ਖੋਲਤਾ ਅੱਜ ਤੋਂ, ਇੱਥੋਂ ਹੁਣ ਤੈਨੂੰ ਬਖਸ਼ਿਸ਼ਾਂ ਮਿਲਿਆ ਕਰਨਗੀਆਂ, ਤੇਰੀ ਭਾਵਨਾ ਪੂਰੀ ਹੋ ਗਈ। ਕਹਿੰਦਾ ਫਿਰ ਮੈਂ ਹੁਣ ਇਸ ਤੋਂ ਅੱਗੇ ਕੀ ਬੋਲ ਸਕਦਾ ਸੀ। ਸਾਧ ਸੰਗਤ ਐਸੇ ਹੁੰਦੇ ਰੱਬ ਦੇ ਪਿਆਰੇ, ਪਚਾਉਣ ਵਾਲੇ, ਜਰਨ ਵਾਲੇ।